ਤੁਸੀਂ ਹੁਣ ਤੱਕ ਵਾਤਾਵਰਣ ਨਾਲ ਜੁੜੇ ਸੀ, ਖਬਰਾਂ ਦੇ ਵਿੱਚ ਕਾਫੀ ਵਾਰੀ ਆਉਂਦੇ ਰਹੇ ਜੇ, ਤੇ ਹੁਣ ਲੱਗਦਾ ਵਾ ਕਿ ਥੋੜਾ ਜਿਹਾ ਸਿਆਸਤ ਦੇ ਵਿੱਚ ਹੱਥ ਰੱਖ ਰਹੇ ਜੇ ਆਪਣਾ। ਪਿੱਛੇ ਜੇ ਲੋਕ ਏਕਤਾ ਮਿਸ਼ਨ ਦਾ ਤੁਸੀਂ ਹਿੱਸਾ ਬਣੇ, ਐਗਜ਼ੈਕਟਲੀ ਕੀ ਉਹਦੇ ਚ ਫੈਸਲੇ ਹੋਏ?
ਉਹਦਾ ਸਾਡਾ ਇਹ ਏਮ ਸੀਗਾ ਕਿ ਇਹ ਕੋਈ ਸਿਆਸਤ ਨਹੀਂ ਹੈ, ਇਹ ਪੰਜਾਬ ਦੇ ਲੋਕਾਂ ਲਈ ਜਿਹੜਾ ਪੰਜਾਬ ਦੇ ਤਕਰੀਬਨ ਸਾਢੇ ਤੇਰਾਂ ਹਜ਼ਾਰ ਪੰਚਾਇਤਾਂ ਉਹਨਾਂ ਨੂੰ ਇਹ ਸੇਧ ਦੇਣ ਲਈ ਹੈ ਬਈ ਜਿਹੜੇ ਪੋਲੀਟੀਕਲ ਪਾਰਟੀਆਂ ਆ, ਚਾਹੇ ਕੋਈ ਵੀ ਹੈ, ਕਾਂਗਰਸ ਹੈ, ਅਕਾਲੀ ਦਲ ਹੈ, ਆਮ ਪਾਰਟੀ ਹੈ ਜਾਂ ਕੋਈ ਹੋਰ ਨਵੀਂ ਪਾਰਟੀ ਬੀਜੇਪੀ ਆ ਰਹੀ ਹੈ, ਇਹ ਚਾਹੁੰਦੇ ਆ ਵੀ ਤੁਹਾਡਾ ਜਿਹੜਾ ਆਪਸ ਦਾ ਭਾਈਚਾਰਾ ਹੈ ਉਹਨੂੰ ਵੱਢ ਕੇ, ਉਹਨੂੰ ਕੱਟ ਕੇ ਤੇ ਆਪਣੇ ਨਿੱਜੀ ਮਫਾਦ ਇਹ ਹੱਲ ਕਰਨਾ ਚਾਹੁੰਦੇ ਆ।
ਜੀ ਹੂੰ ਹੂੰ ਜੀ ਹੂੰ
ਇਹਨੂੰ ਕਹੀਏ ਵੀ ਸ਼ਾਰਟ ਵੀ ਉੱਲੂ ਸਿੱਧਾ ਕਰਨਾ ਚਾਹੁੰਦੇ ਆ।
ਹੂੰ ਜੀ।
ਹੁਣ ਜਿਹੜਾ ਪੰਜਾਬ ਦਾ ਭਾਈਚਾਰਾ ਹੈ ਉਹਨੇ ਰਿਅਲਾਈਜ਼ ਕਰਨਾ ਹੈ ਵੀ ਅਸੀਂ ਆਪਸ 'ਚ ਕਿੰਨੇ ਜੁੜੇ ਹੋਏ ਸੀ, ਨਾ ਕੋਈ ਧਰਮ ਦਾ ਰੌਲਾ ਸੀ, ਨਾ ਕੋਈ ਫਿਰਕੇ ਦਾ ਰੌਲਾ ਸੀ, ਨਾ ਕੋਈ ਕਾਸਟ ਸੀ।
ਹੂੰ
ਆਪਾਂ ਨੂੰ ਚਾਹੀਦਾ ਕੀ ਹੈ ਵੀ ਦੁਬਾਰਾ ਉਹ ਭਾਈਚਾਰਾ ਮੇਨਟੇਨ ਕਰਨ ਲਈ ਜਿਹੜੀਆਂ ਪੰਚਾਇਤਾਂ ਹੈ ਉਹ ਸਰਬਸੰਮਤੀ ਨਾਲ ਚੁਣੀਆਂ ਜਾਣ।
ਹੂੰ
ਤੇ ਉਹਦੇ ਲਈ ਜਿਹੜਾ ਸਰਬਸੰਮਤੀ ਦਾ ਹੋਣਾ ਉਹ ਕਿਉਂ ਜ਼ਰੂਰੀ ਹੈ? ਕਿਉਂਕਿ ਜਿਹੜਾ ਸੁਸਾਇਟੀ ਦਾ ਫਾਈਬਰ ਹੈ, ਉਹ ਤਾਣਾ ਬਾਣਾ ਹੈ, ਉਹ ਪੋਲੀਟੀਕਲ ਪਾਰਟੀਆਂ ਨੇ ਉੱਤੋਂ ਤੋਂ ਥੱਲੇ ਤੱਕ ਉਹਨੂੰ ਕੱਟਣ ਦੀ ਕੋਸ਼ਿਸ਼ ਕੀਤੀ।
ਹੂੰ ਹੂੰ ਹੂੰ
ਕਿਉਂਕਿ ਜਿਸ ਸੰਵਿਧਾਨ ਨੇ ਇੱਕ ਪ੍ਰਾਵਧਾਨ ਦਿੱਤਾ ਸੀ ਬਈ ਜਿਹੜੀਆਂ ਪੰਚਾਇਤਾਂ ਹੈ ਇਹਦੇ ਵਿੱਚ ਪੋਲੀਟੀਕਲ ਪਾਰਟੀਆਂ ਦੇ ਸਿੰਬਲ ਤੇ ਚੋਣਾਂ ਨਹੀਂ ਹੋਣਗੀਆਂ, ਉਹਨਾਂ ਨੇ ਜਿਵੇਂ ਕੋਈ ਕੁੱਕੜ ਹੈ, ਪੌੜੀ ਹੈ, ਇਹੋ ਜਿਹੇ ਸਿੰਬਲ ਰੱਖੇ ਸੀ ਬਈ ਜਿਹੜੇ ਕੋਈ ਆਪਾਂ ਨੂੰ ਜਿਹੜਾ ਦਾ ਪਾਰਟੀਆਂ ਨਾਲ ਕੋਈ ਸੰਬੰਧ।
ਜੀ। ਜੀ
ਇਹਦਾ ਰੀਜ਼ਨ ਸੀਗਾ ਕਿ ਪਾਰਟੀ ਪੱਧਰ ਤੇ ਥੱਲੇ ਜਿਹੜਾ ਸੋਸ਼ਲ ਫੈਬਰਿਕ ਹੈ ਪਿੰਡ ਦਾ ਉਹ ਨਾ ਕੱਟਿਆ ਜਾਵੇ, ਉਹ ਨਾ ਆਪਸ ਚ ਲੜਾਈ ਹੋਵੇ ਉਹਨਾਂ ਦੀ।
ਹੂੰ ਹੂੰ
ਤੇ ਉਹਨਾਂ ਨੇ ਇਸੇ ਨੂੰ ਅੱਗੇ ਕਰਨ ਲਈ ਮੈਨੂੰ ਯਾਦ ਹੈ ਕਿ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਤਕਰੀਬਨ ਤਿੰਨ ਲੱਖ ਰੁਪਈਆ ਜਿਹੜੀ ਪੰਚਾਇਤ ਸਰਬਸੰਮਤੀ ਕਰਦੀ ਸੀ। ਦੇਖੋ ਕਿਹੜਾ ਫੈਸਲਾ ਮੰਨਿਆ ਜਾਂਦਾ ਵਧੀਆ? ਯੂਨੈਨਿਮਸ। ਕਿਹੜਾ ਫੈਸਲਾ ਮੰਨਿਆ ਜਾਂਦਾ ਜਿਹੜਾ ਭਾਈਚਾਰੇ ਨੂੰ ਇਕੱਠਾ ਰੱਖੇ?
ਹੂੰ
ਕਿਹੜਾ ਫੈਸਲਾ ਚੰਗਾ ਰੱਖਿਆ ਜਾਂਦਾ ਜਿਹੜਾ ਆਪਸ ਚ ਪਿਆਰ ਬਣਾਈ ਰੱਖੇ?
ਜੀ
ਕਿਹੜਾ ਫੈਸਲਾ ਚੰਗਾ ਜਿਹੜਾ ਆਪਸ ਜਦੋਂ ਪਿੰਡ ਦੀ ਤਰੱਕੀ ਹੋਣੀ ਹੈ, ਪੰਚਾਇਤ ਬਣ ਜਾਂਦੀ ਆ, ਉਸ ਤੋਂ ਬਾਅਦ ਕੋਈ ਢਿੱਕਾ ਨਾ ਡਾਵੇ।
ਜੀ।
ਉਹ ਕਿਹੜਾ ਫੈਸਲਾ ਚੰਗਾ ਲੱਗਦਾ ਜਿਹੜਾ ਸਾਰਿਆਂ ਦੀ ਸਰਬਸੰਮਤੀ ਨਾਲ ਹੋਵੇ, ਉਹ ਚਾਹੇ ਕੋਈ ਜਨਰਲ ਕਾਸਟ ਹੈ, ਚਾਹੇ ਓਬੀਸੀ ਹੈ, ਚਾਹੇ ਸ਼ਡਿਊਲ ਕਾਸਟ ਹੈ। ਉਹ ਜਿਹੜਾ ਮੌਕਾ ਹੈ ਗ੍ਰਾਮ ਸਭਾ ਦੇ ਵਿੱਚ ਜਦੋਂ ਇਕੱਠੇ ਹੋ ਕੇ, ਇਹ ਰੂਲਾਂ ਦੇ ਵਿੱਚ ਤਾਂ ਇਹ ਵੀ ਲਿਖਿਆ ਗਿਆ ਵੀ ਜਿਹੜੇ ਬਜ਼ੁਰਗ ਨੇ ਤੇ ਔਰਤਾਂ ਨੇ ਉਹਨਾਂ ਨੂੰ ਅੱਗੇ ਬਿਠਾਇਆ ਜਾਊਗਾ ਗ੍ਰਾਮ ਸਭਾ ਦੇ ਵਿੱਚ, ਪਰ ਕੋਈ ਕਰਦਾ ਹੈ?
ਪਰ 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 ਕਰਨਲ ਗਿੱਲ, ਤੁਹਾਨੂੰ ਲੱਗਦਾ ਵਾ ਜਿਹੜੀ ਸੱਤਾਧਰ ਪਾਰਟੀ ਜਿਹੜੀ ਵੀ ਹੋਊਗੀ ਇਸ ਵੇਲੇ ਪੰਜਾਬ ਦੇ ਚ, ਆਮ ਆਦਮੀ ਪਾਰਟੀ ਆ, ਪਹਿਲਾਂ ਕਾਂਗਰਸ ਸੀ, ਉਸ ਤੋਂ ਪਹਿਲਾਂ ਅਕਾਲੀ ਦਲ ਸੀ, ਇਹ ਇਹ ਸਭ ਕੁਝ ਹੋਣ ਦੇਣਗੇ?
ਸਰ, ਜੇ ਹੋਣ ਨਹੀਂ, ਇਹ ਤਾਂ ਲੋਕਾਂ ਨੇ ਇਹ ਤਾਂ ਲੋਕਾਂ ਦੇ ਹੱਥ ਵਿੱਚ ਹੈ, ਇਹ ਪਾਰਟੀਆਂ ਦੇ ਹੱਥ ਵਿੱਚ ਤਾਂ ਹੈ ਹੀ ਨਹੀਂ। ਪਾਰਟੀ ਦਾ ਇੱਕ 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 ਇਕੱਠਾ ਹੁੰਦਾ ਹੈ ਲੋਕਾਂ ਦਾ ਗੱਠਜੋੜ, ਜਿਹੜੇ ਦੂਸਰੇ ਲੋਕਾਂ ਨੂੰ ਕਹਿੰਦੇ ਸਾਡੇ ਲਈ ਵੋਟ ਪਾਓ, ਉਹ ਪ੍ਰੋਗਰਾਮ ਦਿੰਦੇ ਆ ਵੋਟਰ।
ਹੂੰ
ਦੇਖੋ, ਗ੍ਰਾਮ ਸਭਾ ਵਰਡ ਮੈਂ ਯੂਜ਼ ਕੀਤਾ। ਗ੍ਰਾਮ ਸਭਾ ਦੇ ਵਿੱਚ ਅਠਾਰਾਂ ਸਾਲ ਤੋਂ ਜਿਹੜੇ ਉਮਰ ਦੇ ਵੱਡੇ ਬੰਦੇ ਜਿਹੜੇ ਵੋਟਰ ਨੇ, ਉਹ ਸਾਰਾ ਪਿੰਡ ਇਕੱਠਾ ਹੁੰਦਾ ਹਾੜੀ ਸਾਉਣੀ ਨੂੰ, ਤਾਂ ਇੱਕ ਦੋ ਇਜਲਾਸ ਹੁੰਦੇ ਆ। ਇਹ ਲੋਕਾਂ ਨੇ ਡਿਸਾਈਡ ਕਰਨਾ।
ਜੀ।
ਪੋਲੀਟੀਕਲ ਪਾਰਟੀਆਂ ਕੌਣ ਹੁੰਦੀਆਂ ਉਹਨਾਂ ਨੂੰ ਸਰਬਸੰਮਤੀ ਤੋਂ ਰੋਕਣ ਵਾਲੀਆਂ?
ਇਹ ਦੱਸੋ, ਇਹਦਾ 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 ਅਸਰ ਮਿਊਨਿਸਪੈਲਿਟੀ ਚੋਣਾਂ ਤੇ ਕਾਰਪੋਰੇਸ਼ਨ ਦੀਆਂ ਚੋਣਾਂ ਤੇ ਵੀ ਹੋ ਸਕਦਾ ਵਾ? ਉੱਥੇ ਵੀ ਇਹੋ ਜਿਹੀ ਸਰਬਸੰਮਤੀ ਬਣ ਸਕਦੀ ਹੈ?
ਇਹ ਪੈਣਾ ਚਾਹੀਦਾ ਲੋਕਾਂ ਨੂੰ ਆਪਣੇ ਪਾਰਟੀਆਂ ਤੋਂ ਛੱਡ ਕੇ। ਦੇਖੋ, ਹੁਣ ਜੇ ਤੁਸੀਂ ਐਮਪੀ ਸੀਟਾਂ ਦੀ ਦੇਖੋ, ਉਹਨਾਂ ਕੋਲ ਚਾਰ ਪੰਜ ਬੰਦੇ ਰਹਿ ਗਏ। ਉਹ ਕਹਿੰਦੇ ਭਾਈ ਤੂੰ ਕਾਂਗਰਸ ਛੱਡ ਕੇ ਬੀਜੇਪੀ ਜਾ ਜਾ, ਬੀਜੇਪੀ ਵਾਲੇ ਕਹਿੰਦੇ ਕਾਂਗਰਸ ਛੱਡ ਕੇ ਆ ਜਾ।
ਜੀ।
ਲੀਡਰਾਂ ਦੀ ਕਮੀ ਹੈ। ਬਟ ਜਿਹੜੇ ਆਮ ਲੋਕ ਲੀਡਰ ਬਣਨਾ ਚਾਹੁੰਦੇ, ਜਿਹੜੇ ਲੋਕ ਮੈਂ ਆਪਣੇ ਆਪ ਨੂੰ ਸੁਸਾਇਟੀ ਦਾ ਇੱਕ ਇਹੋ ਜਿਹਾ ਅੰਗ ਸਮਝਦੇ ਆ ਕਿ ਉਹ ਚੇਂਜ ਲਿਆ ਸਕਦੇ ਆ, ਉਹ ਚੰਗੀ ਗੱਲਾਂ ਕਰ ਸਕਦੇ ਆ, ਉਹ ਉਹ ਸਿਆਸਤ ਦੀ ਸਿਆਹੀ ਨਾਲ ਰੰਗੇ ਹੋਏ ਨਹੀਂ ਹੈ।
ਹੂੰ
ਉਹਨਾਂ ਦੇ ਕੱਪੜੇ ਅਜੇ ਸਾਫ਼ ਹੈ, ਉਹਨਾਂ ਦੇ ਦਿਮਾਗ ਵੀ ਸਾਫ਼ ਹੈ, ਉਹਨਾਂ ਦਾ ਕਿਰਦਾਰ ਵੀ ਸਾਫ਼ ਹੈ, ਉਹ ਓਨੈਸਟ ਨੇ, ਉਹ ਬੰਦੇ ਅੱਗੇ ਆ ਸਕਦੇ ਆ।
ਹੂੰ
ਸਰਬਸੰਮਤੀ ਕਿਉਂ ਨਹੀਂ ਹੋਣੀ ਚਾਹੀਦੀ?
ਸੋ ਇਹ ਤੁਹਾਨੂੰ ਤੁਹਾਨੂੰ ਲੱਗਦਾ ਇਹਦੇ ਨਾਲ ਕੋਈ ਇੱਕ ਨਵੀਂ ਪੀੜ੍ਹੀ ਜਿਹੜੀ ਆ, ਨਵੀਂ ਯੰਗਰ ਜਨਰੇਸ਼ਨ, ਉਹ ਸਿਆਸਤ ਦੇ ਵਿੱਚ ਆਊਗੀ, ਔਰਤਾਂ ਹੋਰ ਆਉਣਗੀਆਂ ਸਿਆਸਤ ਦੇ ਵਿੱਚ?
ਇਹ ਬਹੁਤ ਵੱਡੀ ਚੇਂਜ ਹੈ ਜੀ। ਔਰਤਾਂ ਨੂੰ ਤਾਂ ਐਕਚੁਅਲੀ ਤੁਹਾਡਾ ਅਠਤਾਲੀ ਪੁਆਇੰਟ ਪੰਜ ਕਰੋੜ, ਛਿਆਨਵੇਂ ਕਰੋੜ ਚੋਂ ਉਹ ਵੋਟਰ ਨੇ, ਉਹਨਾਂ ਨੂੰ ਐਜ਼ it is ਪੰਜਾਹ ਪਰਸੈਂਟ ਮਿਲਣੀ ਚਾਹੀਦੀ ਹੈ, ਜਿਹੜੀ ਕਿ ਮਿਊਨਿਸਪਲ ਕਮੇਟੀਆਂ 'ਚ ਉਹਨਾਂ ਨੇ ਜਗ੍ਹਾ ਦਿੱਤੀ ਹੈ।
ਉਹ ਉਹ ਪੰਜਾਹ ਪਰਸੈਂਟ ਕਰਨਲ ਕਰਨਲ ਗਿੱਲ, ਪੰਜਾਹ ਪਰਸੈਂਟ ਤੇ ਹੁਣ ਵੀ ਮਿਲੀ ਆ, ਲੇਕਿਨ ਆਪਾਂ ਨੂੰ ਪਤਾ ਹੀ ਆ ਕਿ ਅਸਲੀ ਸਾਰਾ ਕੰਮ ਜਿਹੜਾ ਵਾ ਉਹ ਔਰਤਾਂ ਨਹੀਂ ਕਰਦੀਆਂ, ਉਹਨਾਂ ਦੇ ਹਸਬੈਂਡ ਕਰਦੇ ਆ।
ਸਰ, ਉਹਦੇ 'ਚ ਕੀ ਹੈ ਕਿ ਆਪਣੀ ਜਿਹੜੀ ਸਰਕਾਰਾਂ ਰਹੀਆਂ, ਇਹਨਾਂ ਨੇ ਆਪਣਾ ਨਿੱਜੀ ਮੁਫਾਦ ਕਰਨ ਲਈ ਜਿਹੜੀ ਗਰਾਸ ਰੂਟ ਵਿਮਨ ਦੀ ਟ੍ਰੇਨਿੰਗ ਸੀ ਪੰਚਾਇਤ, ਜ਼ਿਲ੍ਹਾ ਪਰਿਸ਼ਦ, ਅਸੈਂਬਲੀ ਤੇ ਪਾਰਲੀਮੈਂਟ ਤੱਕ, ਉਹ ਨਹੀਂ ਹੋਣ ਦਿੱਤੀ।
ਹੂੰ
ਕੋਈ ਸੰਸਥਾ ਨਹੀਂ ਬਣਾਈ, ਕੋਈ ਟ੍ਰੇਨਿੰਗ ਨਹੀਂ ਖੋਲੀ ਕਿ ਲੀਡਰ ਆਪਣੇ ਆਪ ਪੈਦਾ ਕੀਤੇ ਜਾਣ।
ਓਕੇ
ਜਾਂ ਤਾਂ ਉਹ ਭਰਜਾਈਆਂ, ਵਹੁਟੀਆਂ ਤੇ ਕੁੜੀਆਂ ਸੀ, ਜਾਂ ਕਿਸੇ ਲੀਡਰ ਦੇ ਲੜ ਲੱਗੀਆਂ ਸੀ। ਇੱਕ ਕੁੜੀ, ਇੱਕ ਲੇਡੀ ਜਿਹੜੀ ਆਪਾਂ ਐਗਜ਼ਾਮਪਲ ਦੇ ਸਕਦੇ ਮਮਤਾ ਬੈਨਰਜੀ, ਜਿਹੜੀ ਗਰਾਸ ਰੂਟ ਤੋਂ ਦੋ ਕੈਂਚੀ ਦੀ ਚੱਪਲਾਂ, ਸੱਤ ਸਾੜੀਆਂ ਨਾਲ ਸੀਐਮ ਬਣੀ ਹੈ, ਉਹ ਆਪਣੇ ਇੱਕ ਸੌ ਛਿਆਲੀ ਕਰੋੜ ਦੇ ਮੁਲਕ ਵਾਸਤੇ ਉਹ ਇੱਕ ਐਗਜ਼ਾਮਪਲ ਹੈ।
ਜੀ।
ਅਦਰਵਾਈਜ਼ ਕੋਈ ਟ੍ਰੇਨਿੰਗ ਨਹੀਂ ਹੋਈ, ਇਹਨਾਂ ਵੱਲ ਧਿਆਨ ਨਹੀਂ ਦਿੱਤਾ ਗਿਆ। ਉਹ ਕਹਿੰਦੇ ਮਰਦ ਪ੍ਰਧਾਨ ਹੈ। ਪਹਿਲਾਂ ਪੁਰਸ਼ ਪ੍ਰਧਾਨ ਉਹ ਆਪਣੇ ਫੈਮਿਲੀ 'ਚ ਪੈਦਾ ਹੋਈਆਂ, ਸਮਾਜ 'ਚ ਆਈਆਂ, ਉੱਥੇ ਉਹਨਾਂ ਤੇ ਬੰਦਿਸ਼ ਰਹੀ। ਤੇ ਆਪਾਂ ਪੋਲਿਟਿਕਸ ਨੂੰ ਇੰਨਾ ਗੰਦਾ ਕਰਤਾ ਕਿ ਜਿਹੜੀ ਕੁੜੀ, ਲੇਡੀ ਜਾਣਾ ਚਾਹੁੰਦੀ ਹੈ ਪੋਲਿਟਿਕਸ, ਉਹਨੂੰ ਅੱਛੀ ਨਜ਼ਰ ਨਾਲ ਨਹੀਂ ਵੇਖਦੇ।
ਹੂੰ ਹੂੰ ਸੋ ਸੋ ਤੁਸੀਂ ਹੋਪਫੁਲ ਜੇ ਕਿ ਇਹ ਜੋ ਸ਼ੁਰੂਆਤ ਤੁਸੀਂ ਕਰਨ ਜਾ ਰਹੇ ਜੇ, ਇਹਦੇ ਚੰਗੇ ਰਿਜ਼ਲਟ ਮਿਲਣਗੇ, ਲੋਕੀ ਜੁੜਨਗੇ ਇਹਦੇ ਨਾਲ?
ਮੈਂ ਮੈਂ ਇਹਦਾ ਪੂਰਨ ਪੂਰਾ ਆਸ਼ਾਵਾਦੀ ਹਾਂ ਜੀ, ਕਿਉਂਕਿ ਪਤਾ ਕੀ ਹੈ ਬਈ ਜਿਹੜੀ ਜਿਹੜੀ ਗੱਲ ਕਹਿੰਦੇ ਨਾ ਬਈ ਸਰਬਸੰਮਤੀ ਨਾਲ ਹੋ ਜੇ, ਉਹਦਾ ਆਨੰਦ ਹੀ ਹੋਰ ਹੈ।
ਹੂੰ ਬਿਲਕੁਲ ਠੀਕ।
ਆਪਾਂ ਲੜਾਈ ਪੜਾਈ, ਇੰਨੇ ਪੈਸੇ ਸ਼ਰਾਬ ਦੇ ਕੇ, ਦੇਖੋ ਇਹੀ ਗੱਲ ਅੱਗੇ ਆਉਣੀ ਆ, ਅਜੇ ਤੁਸੀਂ ਐਸਜੀਪੀਸੀ ਇਲੈਕਸ਼ਨ ਆਉਣਗੀਆਂ, ਜਿਹੜਾ ਧਰਮ ਦੀਆਂ ਇਲੈਕਸ਼ਨਾਂ 'ਚ ਕੋਈ ਸ਼ਰਾਬ ਦਾ ਕੰਮ ਹੈ ਭੁੱਕੀ ਦਾ? ਪਰ ਇਹ ਜਿਹੜਾ ਤੁਸੀਂ ਸਰਪੰਚ ਦੀ ਇਲੈਕਸ਼ਨ ਤੇ ਪੈਸੇ ਲਾਓਗੇ, ਉਹ ਤੁਸੀਂ ਕਿੱਥੋਂ ਪੂਰੇ ਕਰਨੇ ਆ?
ਜੀ
ਇਹਦਾ ਮਤਲਬ ਤੁਹਾਡੀ ਸੜਕ ਮਾੜੀ ਬਣੂਗੀ, ਤੁਹਾਡੇ ਪਾਣੀ ਦੀਆਂ ਪਾਈਪਾਂ ਦੀ ਕੁਆਲਿਟੀ ਲੋ ਹੋਊਗੀ, ਤੁਹਾਡਾ ਰੈਜ਼ਰਵਾਇਰ ਖਰਾਬ ਹੋਊਗਾ, ਤੁਹਾਡੀ ਇੱਟਾਂ ਦੀ ਕੁਆਲਿਟੀ ਖਰਾਬ ਹੋਊਗੀ।
ਆ ਭ੍ਰਸ਼ਟਾਚਾਰ ਵੜਦਾ ਜੀ ਸਾਰੇ ਸਿਸਟਮ 'ਚ ਫਿਰ। ਬਿਲਕੁਲ। Thank you, thank you Colonel Gill, ਤੁਸੀਂ ਸਾਡੇ ਨਾਲ ਜੁੜੇ ਔਰ ਬਹੁਤ ਅਹਿਮ ਇਸ਼ੂਜ਼ ਦੇ ਉੱਪਰ ਤੁਸੀਂ ਆਪਣੇ ਵਿਚਾਰ ਦਿੱਤੇ। Thank you, ਬਹੁਤ ਧੰਨਵਾਦ।
ਸ਼ੁਕਰੀਆ ਜੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ।